Das Binder Saroya, Shri Guru Ravidas Tiger Force senior vice ਪ੍ਰਧਾਨ punjab। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਥੋੜੇ ਦਿਨ ਪਹਿਲਾਂ ਇੱਕ ਇਨਸਾਨ ਜੋ ਤੜੀ ਪਾਰ ਗੁਜਰਾਤ ਤੋਂ ਇੱਕ ਗੁੰਡਾ, ਜਿਹੜਾ ਇੱਕ ਨਵਾਂ ਹੀ ਫੇਮ ਲੱਭਦਾ ਸੀਗਾ ਕਿ ਜਦੋਂ ਕੋਈ ਫੇਮ ਨਹੀਂ ਲੱਭਦਾ ਕਿਸੇ ਨੂੰ ਤੇ ਉਹ ਫਿਰ ਬਾਬਾ ਸਾਹਿਬ, ਬਾਬਾ ਸਾਹਿਬ, ਬਾਬਾ ਸਾਹਿਬ ਦੇ ਰੱਟ ਲਾਉਣ ਲੱਗ ਪੈਂਦਾ। ਤੇ ਇਹ ਇੱਕ ਇਨਸਾਨ ਨੇ ਬਾਬਾ ਸਾਹਿਬ ਨੂੰ ਦੱਸਿਆ ਕਿ ਇੱਕ ਫੈਸ਼ਨ ਹੋ ਗਿਆ, ਸਾਡੇ ਲੋਕਾਂ ਲਈ ਫੈਸ਼ਨ ਹੀ ਆ। ਔਰ ਦੂਸਰੀ ਗੱਲ ਉਹਨੇ ਕਿ ਇਹ ਕਹੀ ਸੀਗੀ ਕਿ ਜੇ ਤੁਸੀਂ ਰੱਬ ਦਾ ਨਾਮ ਜਪਦੇ ਤੇ ਸ਼ਾਇਦ ਤੁਹਾਡੇ ਲਈ ਸੱਤ ਜਨਮ ਜਿਹੜੇ ਆ ਉਹ ਸੁਧਰ ਜਾਂਦੇ ਔਰ ਸਵਰਗਾਂ 'ਚ ਚਲ ਜਾਂਦੇ। ਸਾਡੀ ਜ਼ਿੰਦਗੀ ਪਹਿਲਾਂ ਨਰਕ ਬਣੀ ਹੋਈ ਸੀਗੀ, ਸਾਡੀ ਜ਼ਿੰਦਗੀ ਨਰਕ ਬਣੀ ਹੋਈ ਸੀ ਔਰ ਸਾਡੀ ਜ਼ਿੰਦਗੀ ਨੂੰ ਸਵਰਗ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਨੇ ਬਣਾਇਆ। ਸਾਡੇ ਲਈ ਤਾਂ ਉਹੀ ਰੱਬ ਆ। ਅਸੀਂ ਤਾਂ ਹਰ ਵਕਤ ਉਹਨਾਂ ਨੂੰ ਜਪਦੇ ਵੀ ਆ, ਪੜ੍ਹਦੇ ਵੀ ਆ, ਨਾਮ ਹਰ ਵਕਤ ਸਾਡੇ ਮੂੰਹ ਤੇ ਰਹਿੰਦਾ ਉਹਨਾਂ ਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜਿੰਦਾਬਾਦ, ਜਿੰਦਾਬਾਦ, jai bhim, ਜੈ ਭਾਰਤ। ਇਹ ਹਰ ਵਕਤ ਅਸੀਂ ਜਿਹੜਾ ਉਹਨਾਂ ਦਾ ਨਾਂ ਜਪਦੇ ਆ ਔਰ ਜਪਦੇ ਰਵਾਂਗੇ। ਔਰ ਇਹ ਵੀ ਤੈਨੂੰ ਮੈਂ ਗੱਲ ਦੱਸਣਾ ਚਾਹੁੰਦਾ ਕਿ ਤੇਰੇ ਹਾਲਾਤ ਜਿਹੜੇ ਆ ਹੁਣ ਇਸ ਤਰ੍ਹਾਂ ਦੇ ਹੋ ਜਾਣੇ ਇਸ ਦੁਨੀਆ ਦੇ ਵਿੱਚ ਔਰ ਇਸ ਵਰਲਡ ਦੇ ਵਿੱਚ ਤਾਂ ਤੂੰ ਕਿਤੇ ਜਾ ਹੀ ਨਹੀਂ ਸਕਦਾ, ਕਿਉਂਕਿ punjab ਦੇ ਵਿੱਚ ਤੇਰੇ ਹਾਲਾਤ ਇੰਨੇ ਮਾੜੇ ਅਸੀਂ ਲੋਕਾਂ ਨੇ ਕਰ ਦੇਣੇ ਆ ਕਿ ਤੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਮੂੰਹ ਦਿਖਾਲਣ ਜੋਗਾ ਨਹੀਂ ਰਹਿਣਾ। ਔਰ ਮੈਂ ਇਹ ਵੀ ਜਾਣਦਾ ਆ ਕਿ ਤੁਹਾਨੂੰ ਲੋਕਾਂ ਨੂੰ ਸਭ ਤੋਂ ਜ਼ਿਆਦਾ ਨਫ਼ਰਤ ਕਿਸ ਚੀਜ਼ ਤੋਂ ਆ। ਔਰ ਮੈਂ ਆਪਣੇ ਬਹੁਜਨ ਸਮਾਜ ਨੂੰ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਨਫ਼ਰਤ ਕਿਸ ਨੇਤਾ ਤੋਂ ਔਰ ਕਿਸ ਲੀਡਰ ਤੋਂ ਆ। ਜੇ ਇਹਨਾਂ ਨੂੰ ਨਫ਼ਰਤ ਆ ਸਭ ਤੋਂ ਜ਼ਿਆਦਾ ਤੇ ਉਹ ਹੈਗੀ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar। ਅਗਰ ਇਹਨਾਂ ਨੂੰ ਕਿਸੇ ਕਿਤਾਬ ਤੋਂ ਨਫ਼ਰਤ ਆ ਜਾਂ ਇਹਨਾਂ ਨੂੰ ਕਿਸੇ ਕਿਤਾਬ ਤੋਂ ਡਰ ਵਾ, ਉਹ ਹੈਗਾ ਭਾਰਤੀ ਸੰਵਿਧਾਨ। ਇਹਨਾਂ ਨੂੰ ਉਸ ਚੀਜ਼ ਤੋਂ ਖੌਫ ਆ, ਡਰ ਵਾ। ਔਰ ਦੂਸਰੀ ਗੱਲ ਇਹ, ਜਿਹੜੀ ਤੀਸਰੀ ਨਫ਼ਰਤ ਜੇ ਕਿਸੇ ਚੀਜ਼ ਤੋਂ ਹੈਗੀ ਆ, ਉਹ ਹੈਗਾ ਸਾਡਾ ਰਿਜ਼ਰਵੇਸ਼ਨ, ਆਰਕਸ਼ਣ ਜੋ ਬਾਬਾ ਸਾਹਿਬ ਨੇ ਸਾਨੂੰ ਦਿੱਤਾ ਆ। ਜੇ ਬਾਬਾ ਸਾਹਿਬ ਸਾਨੂੰ ਆਰਕਸ਼ਣ ਨਾ ਦਿੰਦੇ ਜਾਂ ਸਾਡੇ ਲਈ ਉਹ ਸੰਵਿਧਾਨ ਨਾ ਬਣਾ ਕੇ ਜਾਂਦੇ ਜਾਂ ਸਾਡੇ ਹੱਕ ਜਿਹੜੇ ਹਕੂਕ ਨਾ ਤਿਆਰ ਕਰਕੇ ਜਾਂਦੇ, ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਅੱਜ ਅਸੀਂ ਕਿਸੇ ਵੀ ਅਹੁਦੇ ਤੇ ਨਾ ਬੈਠੇ ਹੁੰਦੇ। ਮੈਂ ਉਹਨਾਂ ਲੀਡਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਜਿਹੜੇ BJP ਦੇ ਵਿੱਚ SC ਵਰਗ ਤੋਂ ਗਏ ਹੋਏ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਹਾਨੂੰ ਉਸ ਵੇਲੇ ਹੀ ਅਸਤੀਫਾ ਦੇ ਕੇ ਬਾਹਰ ਆ ਜਾਣਾ ਚਾਹੀਦਾ ਸੀ ਔਰ ਆਪਣੀਆਂ ਕਾਪੀਆਂ ਕਿਤਾਬਾਂ ਇਹਨਾਂ ਦੇ ਮੂੰਹ ਤੇ ਮਾਰਦੇ, ਚੱਕੋ, ਜਿਸ ਇਨਸਾਨ ਦੀ ਖਾਤਰ ਅਸੀਂ, ਜਿਹਦੇ ਕਰਕੇ ਅਸੀਂ ਇਸ ਭਾਰਤੀ ਸੰਵਿਧਾਨ ਦੇ ਕਰਕੇ ਔਰ ਜਿਹਦੇ ਇਲੈਕਸ਼ਨ ਜਿੱਤ ਕੇ ਅਸੀਂ ਜਿਹੜੇ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਕਰਕੇ ਇਹ BJP party ਦੇ ਵਿੱਚ ਆਏ ਆ, ਤੇ ਉਸੇ ਬਾਬਾ ਸਾਹਿਬ ਨੂੰ ਇਹ ਤੋਹਮਤਾਂ ਲਾ ਰਿਹਾ, ਉਸੇ ਬਾਬਾ ਸਾਹਿਬ ਦਾ ਮਜ਼ਾਕ ਉਡਾ ਰਿਹਾ। ਪਤਾ ਨਹੀਂ ਕਿੱਦਾਂ ਦੇ ਲੋਕ ਆ ਤੁਸੀਂ ਜਿਹੜੇ ਬਾਬਾ ਸਾਹਿਬ ਦੇ ਨਾਂ ਨੂੰ ਜਿਹੜਾ ਆ ਉਹ ਇੰਨਾ ਉਹ ਜਲੀਲ ਕੀਤਾ ਉਹਨੇ, ਇੰਨਾ ਉਹਨੇ ਭੱਦੀ ਸ਼ਬਦੀ ਬੋਲੀ ਆ ਤੇ ਤੁਸੀਂ ਸੁਣਦੇ ਰਹੇ। ਮੈਨੂੰ ਤਾਂ ਇਹ ਲੱਗਦਾ ਕਿ ਸਿਰਫ ਤੁਸੀਂ ਜਿਹੜਾ ਉਹ ਜਿੱਤਣ ਤੱਕ ਆ ਔਰ ਤੁਹਾਡੀ ਜਿਹੜੀ ਕੁਰਸੀ ਆ ਉਹ ਬਚਣੀ ਚਾਹੀਦੀ ਆ, ਬਾਕੀ ਭਾਵੇਂ ਕੋਈ ਬਚੇ ਨਾ ਬਚੇ। ਇਸ ਕਰਕੇ ਤੁਸੀਂ ਲੋਕ ਜਿਹੜਾ ਆ ਉੱਥੇ ਜਾ ਕੇ ਸਿਰਫ ਬੋਲੇ ਨਹੀਂ। ਔਰ ਇਹ ਤੁਹਾਡੇ ਨਾਲੋਂ ਤਾਂ ਚੰਗੀ ਕਾਂਗਰਸ ਆ ਜਿਹਨੇ ਜਾ ਕੇ ਬਾਹਰ ਵਿਰੋਧ ਕੀਤਾ ਇਸ ਚੀਜ਼ ਦਾ।
ਜੇ ਅੱਜ Guru Ravidas Tiger force ਇਹ ਵੱਡੀ ਚੇਤਾਵਨੀ ਦੇ ਉੱਤੇ ਕੰਮ ਕਰ ਰਹੀ ਆ, ਵੱਡਾ ਤੁਹਾਨੂੰ ਚੇਤਾਵਨੀ ਦੇ ਰਹੀ ਆ ਕਿ ਜੇ ਤੁਸੀਂ ਲੋਕਾਂ ਨੇ ਇਹ ਹਰਕਤਾਂ ਨਾ ਬੰਦ ਕੀਤੀਆਂ ਤੇ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਵਜੂਦ ਖਤਮ ਹੋ ਜਾਣਾ। ਵੈਸੇ ਵੀ ਖਤਮ ਆ, ਕਿਉਂਕਿ ਤੁਸੀਂ ਜਿੱਤਦੇ evm ਨਾਲ ਆ। ਤੁਸੀਂ evm ਨੂੰ ਬੰਦ ਕਰਕੇ ਦੇਖੋ, ਮੈਂ ਕਹਿੰਦਾ ਤੁਹਾਡਾ ਵਜੂਦ ਕੀ, ਤੁਹਾਡਾ ਅਸਤਿਤਵ ਹੀ ਖਤਮ ਹੋ ਜਾਣਾ ਇੱਥੋਂ। BJP ਸਰਕਾਰ ਜਿਹੜੀ ਹੁਣ ਮੁੜ ਕੇ ਆਣੀ ਨਹੀਂ ਉਹ, ਕਿਉਂਕਿ ਤੁਸੀਂ evm ਨਾਲ ਜਿੱਤਦੇ ਆ। ਜੇ ਤੁਹਾਡੇ ਵਿੱਚ ਦਮ ਆ ਤੇ ਬੈਲਟ ਪੇਪਰ ਨਾਲ ਇਲੈਕਸ਼ਨ ਕਰਾ ਕੇ ਦਿਖਾਓ ਤੇ ਫੇਰ ਦੇਖਦੇ ਆ ਕੌਣ ਜਿੱਤਦਾ ਤੇ ਕੌਣ ਹਾਰਦਾ ਆ। ਕਿਉਂਕਿ ਤੁਹਾਡੇ ਜਿਹੜਾ ਰਗਾਂ ਦੇ ਵਿੱਚ ਜਿਹੜੀ ਹੈ ਨਾ ਖੂਨ, ਉਹ evm ਦਾ ਆ, ਸ਼ੜਯੰਤਰ ਦਾ ਆ। ਲੋਕ ਬੜੇ ਬੜੇ ਬਾਹਰ ਉਹ ਵਿਗਿਆਨਿਕ ਤੇਲ ਲੱਭਦੇ ਆ, ਹੈਂ, ਉਹ ਗੈਸਾਂ ਲੱਭਦੇ ਆ। ਤੁਸੀਂ ਜਿਹੜੀਆਂ ਉਹ ਮਸਜਿਦਾਂ ਥੱਲੇ ਮੰਦਰ ਲੱਭਦੇ ਆ। ਸ਼ਰਮ ਕਰੋ, ਸ਼ਰਮ। ਦੇਸ਼ ਨੂੰ ਤੁਸੀਂ ਕਿੱਥੇ ਲੈ ਗਏ ਯਾਰ? ਜ਼ੀਰੋ ਕਰਤਾ ਤੁਸੀਂ ਦੇਸ਼ ਨੂੰ। ਔਰ ਇੱਕ ਬਹੁਜਨ ਸਮਾਜ ਪਾਰਟੀ ਜਿਹੜੀ ਆ, ਉਹ ਕਹਿੰਦੀ ਆ ਕਿ ਬਾਬਾ ਸਾਹਿਬ ਕਹਿੰਦੇ ਆ, ਮਾਨਵਰ ਕਾਂਸ਼ੀ ਰਾਮ ਕਹਿੰਦੇ ਆ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਉਹ ਕਹਿੰਦੇ ਆਪਣੇ ਬੱਚਿਆਂ ਨੂੰ ਪੜ੍ਹਾਓ, ਅੱਗੇ ਵਧਾਓ। ਤੇ BJP ਸਰਕਾਰ ਕੀ ਕਹਿੰਦੀ ਆ ਕਿ ਮੰਦਰ ਲੱਭੋ, ਗੋਬਰ ਖਾਓ, ਗਊ ਦਾ ਮੂਤਰ ਪੀਓ। ਸ਼ਰਮ ਕਰੋ ਯਾਰ, ਤੁਸੀਂ ਕਿਹੜੇ ਪਾਸੇ ਦੇਸ਼ ਨੂੰ ਲੈ ਕੇ ਜਾ ਰਹੇ ਆ? ਤੁਸੀਂ ਇਸ ਵੇਲੇ ਸਿਰਫ ਤੇ ਸਿਰਫ ਲੋਕਾਂ ਨੂੰ ਗੁਲਾਮ ਬਣਾ ਰਹੇ ਆ ਪੂੰਜੀਪਤੀਆਂ ਦੇ ਹੱਥੋਂ। ਔਰ ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਜਿਨ੍ਹਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨਾਲ ਪਿਆਰ ਆ, ਜਿਨ੍ਹਾਂ ਨੂੰ ਗੁਰੂ ਰਵਿਦਾਸ ਮਹਾਰਾਜ ਨਾਲ ਪਿਆਰ ਆ, ਜਿਨ੍ਹਾਂ ਨੂੰ ਮਾਨਵਰ ਕਾਂਸ਼ੀ ਰਾਮ ਨਾਲ ਪਿਆਰ ਆ, ਕੱਲ ਹੁਸ਼ਿਆਰਪੁਰ ਦੇ ਵਿੱਚ ਬੱਸੀ ਖਵਾਜੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਦੇ ਵਿੱਚ 1 ਵਜੇ ਆਪਾਂ ਇਕੱਠੇ ਹੋਣਾ ਆ। ਔਰ ਉਸ ਤੋਂ ਬਾਅਦ ਸਾਰਿਆਂ ਨੇ ਆਪਾਂ ਜਿਹੜਾ ਆ ਉਹ ਇਕੱਠੇ ਹੋ ਕੇ ਅਮਿਤ ਸ਼ਾਹ ਦਾ ਪੁਤਲਾ ਜਿਹੜਾ ਉਹ ਸਾੜਨਾ ਆ। ਔਰ ਉਹਨੂੰ ਆਪਾਂ ਜਿਹੜਾ ਰੂਟ ਆ ਉਹ ਪੀਰ ਮਦੀ ਸ਼ਾਹ ਗਲੀ ਤੋਂ ਬਾਲਮੀਕ ਚੌਂਕ, ਭਗਵਾਨ ਬਾਲਮੀਕ ਚੌਂਕ, ਉਸ ਤੋਂ ਬਾਅਦ ਕਮਾਲਪੁਰ ਚੌਂਕ, ਕਮਾਲਪੁਰ ਚੌਂਕ ਤੋਂ ਫਿਰ ਅੰਬੇਡਕਰ ਚੌਂਕ। ਇਹ ਆਪਾਂ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਜਾਣਾ। ਆਪਣੇ ਏਕੇ ਦਾ ਸਬੂਤ ਦੇ ਦਿਓ, ਸਾਬਤ ਕਰ ਦਿਓ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਨਾਲ, ਅੰਬੇਡਕਰ ਨਾਲ ਪਿਆਰ ਕਰਦੇ ਹਾਂ, ਅਸੀਂ ਉਹਦੇ ਸੰਵਿਧਾਨ ਨਾਲ ਪਿਆਰ ਕਰਦੇ ਹਾਂ, ਅਸੀਂ ਆਪਣੇ ਆਰਕਸ਼ਣ ਨਾਲ ਪਿਆਰ ਕਰਦੇ ਹਾਂ। ਔਰ ਤੁਸੀਂ ਕੱਲ ਸਾਰੇ 1 ਵਜੇ ਇਕੱਠੇ ਹੋ ਜਾਓ ਪੂਰੇ, ਜੇ ਤੁਸੀਂ ਬਾਬਾ ਸਾਹਿਬ ਨਾਲ ਪਿਆਰ ਕਰਦੇ ਆ। ਜਿਹੜਾ ਨਹੀਂ ਆਇਆ, ਉਹ ਮੈਂ ਸਮਝੂਗਾ ਬਾਬਾ ਸਾਹਿਬ ਨਾਲ ਪਿਆਰ ਨਹੀਂ ਕਰਦਾ, ਉਹ ਆਪਣੇ ਪਰਿਵਾਰ ਨਾਲ ਨਹੀਂ ਪਿਆਰ ਕਰਦਾ, ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਨਾਲ ਨਹੀਂ ਪਿਆਰ ਕਰਦਾ। ਸਹੁੰ ਤੁਹਾਨੂੰ ਬਾਬਾ ਸਾਹਿਬ ਦੀ, ਜਿਹੜਾ 1 ਵਜੇ ਕੱਲ ਬੱਸੀ ਖਵਾਜੂ ਗੁਰਦੁਆਰੇ ਨਾ ਪਹੁੰਚੇ, ਕਿਉਂਕਿ ਉਸ ਏਕੇ ਦੇ ਵਿੱਚ ਤੁਹਾਡੀ ਛੁਪੀ ਹੋਈ ਜਿਹੜੀ ਤਾਕਤ ਆ, ਉਹ ਇਹਨਾਂ ਦੀਆਂ ਜਿਹੜੀਆਂ ਕੁਰਸੀਆਂ ਆ, ਉਹ ਹਿਲਾਊਗੀ। ਔਰ BJP ਸਰਕਾਰ ਨੂੰ ਹਿੱਲਦੇ ਜੇ ਦੇਖਣਾ ਆ, ਤਾਂ ਤੁਸੀਂ ਸਾਰੇ ਮੇਰੇ ਭਰਾਵਾਂ ਨੇ ਉੱਥੇ ਇਕੱਠੇ ਹੋਣਾ ਆ। ਔਰ ਬੱਸੀ ਖਵਾਜੂ ਗੁਰਦੁਆਰੇ ਵਿੱਚ 1 ਵਜੇ, ਆਪਾਂ 2 ਵਜੇ ਪੂਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਦੇ ਵਿੱਚ ਜਿਹੜਾ ਆ, ਉਹ ਆਪਾਂ ਅਮਿਤ ਸ਼ਾਹ ਦਾ ਸੰਸਕਾਰ ਕਰਾਂਗੇ, ਉਹਦੇ ਪੁਤਲੇ ਦਾ ਸੰਸਕਾਰ ਕਰਾਂਗੇ। ਮੇਰੇ ਭਰਾ, ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਔਰ ਸ਼੍ਰੀ Guru Ravidas Tiger force ਦੇ ਹਰੇਕ ਮੈਂਬਰ ਨੂੰ, ਹਰੇਕ ਅਹੁਦੇਦਾਰ ਨੂੰ Binder Saroya ਦੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਆਪਣੀਆਂ ਰੰਜਿਸ਼ਾਂ ਜਿਹੜੀਆਂ ਬਾਹਰ ਰੱਖ ਕੇ ਜਾਂ ਕਿਸੇ ਦਾ ਜਿਹੜਾ ਉਹ ਇੱਕ ਦੂਏ ਦੇ ਨਾਲ ਕੋਈ ਤੁਹਾਡੇ ਮਨ ਦੇ ਵਿੱਚ ਮਨ ਮੁਟਾਓ ਆ, ਉਹਨੂੰ ਛੱਡ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ Ambedkar ਲਈ, ਉਹਨਾਂ ਦੇ ਸਨਮਾਨ ਲਈ ਤੁਸੀਂ ਸਾਰੇ ਕੱਲ 1 ਵਜੇ ਜਿਹੜਾ ਉਹ ਬਸੀ ਖਵਾਜੂ ਗੁਰਦੁਆਰੇ ਵਿੱਚ ਇਕੱਠੇ ਹੋਵੋ ਔਰ ਆਪਾਂ ਜਿਹੜਾ ਅਮਿਤ ਸ਼ਾਹ ਦਾ ਅੰਤਿਮ ਸੰਸਕਾਰ ਕਰਕੇ ਜਿਹੜਾ ਉਹ ਲੋਕਾਂ ਨੂੰ ਏਕੇ ਦੀ ਜਿਹੜੀ ਮਿਸਾਲ ਦਈਏ। ਕੱਲ 1 ਵਜੇ ਬਸੀ ਖਵਾਜੂ ਗੁਰਦੁਆਰਾ ਸਾਹਿਬ ਪਰਮਪਿਤਾ Guru Ravidas ਮਹਾਰਾਜ ਦੇ, ਔਰ ਉਸ ਤੋਂ ਬਾਅਦ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ Ambedkar ਚੌਂਕ ਦੇ ਵਿੱਚ ਪੂਰੇ 2 ਵਜੇ ਪੁਤਲੇ ਦਾ ਜਿਹੜਾ ਉਹ ਆਪਾਂ ਸੰਸਕਾਰ ਕਰਾਂਗੇ। ਜਾਗਦੀਆਂ ਜ਼ਮੀਰਾਂ ਵਾਲੇ ਜ਼ਰੂਰ ਪਹੁੰਚਣਗੇ, ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ ਹੋਣਗੀਆਂ ਉਹ ਨਹੀਂ ਪਹੁੰਚਣਗੇ। ਔਰ ਕਹਿੰਦੇ ਹੁੰਦੇ ਆ ਕਿ ਰਾਹਾਂ ਸੌਖੀਆਂ ਨਹੀਂ ਹੁੰਦੀਆਂ ਮਿਸ਼ਨ ਦੀਆਂ, ਸ਼ੇਰਾਂ ਵਰਗੇ ਜਿਗਰੇ ਬਣਾਉਣੇ ਪੈਂਦੇ ਆ। ਜੋ ਹੋਵੇ ਤਖਤੋਂ ਤਾਜ ਪਲਟਣਾ, ਪਹਿਲਾਂ ਆਪਣੇ ਸੀਸ ਤਲੀ ਤੇ ਟਿਕਾਉਣੇ ਪੈਂਦੇ ਆ। ਫਿਰ ਹੱਥ ਜੋੜ ਕੇ ਬੇਨਤੀ, ਬਾਬਾ ਸਾਹਿਬ ਕੇ सम्मान में Shri Guru Ravidas Tiger force ਮੈਦਾਨ ਮੇਂ। ਔਰ ਹਰੇਕ ਜਥੇਬੰਦੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀਰ ਦੇ ਕੋਲ ਜਿੰਨਾ ਕੁ ਸਮਾਂ ਆ ਉਹ ਜ਼ਰੂਰ ਕੱਢ ਕੇ ਆਓ। ਬਾਬਾ ਸਾਹਿਬ ਜੀ ਦੇ ਸਨਮਾਨ ਲਈ ਆਪਾਂ ਲੜਾਈ ਲੜੀਏ ਔਰ BJP ਨੂੰ ਇਸ ਵਾਰ ਦੇਸ਼ ਤੋਂ ਚੱਲਦਾ ਕਰੀਏ, ਕਿਉਂਕਿ ਇਹ ਜਦ ਤੱਕ BJP ਰਹੂਗੀ ਓਨਾ ਚਿਰ ਜਿਹੜਾ ਆ ਇਹ ਲੋਕ ਇਸੇ ਤਰ੍ਹਾਂ ਜ਼ੁਲਮ ਕਰਦੇ ਰਹਿਣਗੇ। Jai Bhim, ਜੈ ਭਾਰਤ, jai guru dev, ਧੰਨ ਗੁਰਦੇਵ। ਮੇਰੇ ਵੀਰ ਸਾਰੇ ਪਹੁੰਚਣ ਜਾਗਦੀਆਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।